ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chakde TV ਤੇ ਮੈਂ ਹਾਂ ਤੁਹਾਡਾ ਰਿੰਪੀ। ਦੱਸਦੇ ਕਿ ਝਾਂਕੀਆਂ ਦੇ ਮੁੱਦੇ ਤੇ ਕਾਫੀ ਸਿਆਸਤ ਭਖੀ ਹੋਈ ਹੈ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਲਵਿੰਦਰ ਸਿੰਘ ਕੰਗ ਵੱਲੋਂ ਅੱਜ ਪ੍ਰੈਸ ਕਾਨਫਰੰਸ ਇਸ ਮਾਮਲੇ ਨੂੰ ਲੈ ਕੇ ਜਿਹੜੀ ਕੀਤੀ ਗਈ ਹੈ। ਦੱਸਦੇ ਕਿ ਇਸ ਦੌਰਾਨ ਮਲਵਿੰਦਰ ਕੰਗ ਨੇ ਕਿਹਾ ਹੈ ਕਿ 26 ਜਨਵਰੀ ਦੀ ਪਰੇਡ 'ਚੋਂ ਪੰਜਾਬ ਦੀਆਂ ਝਾਂਕੀਆਂ ਨੂੰ ਸ਼ਾਮਿਲ ਨਾ ਕਰਕੇ ਪੰਜਾਬ ਨਾਲ ਵੱਡਾ ਵਿਤਕਰਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਸੀ ਕਿ ਪੰਜਾਬ ਭਾਜਪਾ ਇਸ ਮਾਮਲੇ ਤੇ ਪੰਜਾਬ ਨਾਲ ਖੜੀ ਨਜ਼ਰ ਆਵੇਗੀ, ਪਰ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਸ ਮੁੱਦੇ ਬਾਰੇ ਬੀਤੀ ਦਿਨ ਝੂਠ ਬੋਲਿਆ। ਮਲਵਿੰਦਰ ਕੰਗ ਨੇ ਇਸ ਦੌਰਾਨ ਭਾਜਪਾ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਭਾਰਤ ਸਰਕਾਰ ਦੀ ਵੈਬਸਾਈਟ ਤੇ ਉਹਨਾਂ ਸਾਰੀਆਂ ਸੂਬਿਆਂ ਦੀ ਝਾਂਕੀਆਂ ਦੀ ਡਿਟੇਲ ਪਈ ਹੋਈ ਹੈ, ਜਿਨ੍ਹਾਂ ਨੇ ਝਾਂਕੀਆਂ ਲਈ ਆਪਣੇ ਕਨਸੈਪਟ ਜਿਹੜੇ ਜਮ੍ਹਾਂ ਕਰਵਾਏ ਹੋਏ ਨੇ। ਪੰਜਾਬ ਦੇ ਤਿੰਨ ਝਾਂਕੀਆਂ ਹਨ, ਜਿਨ੍ਹਾਂ ਬਾਰੇ ਸੁਨੀਲ ਜਾਖੜ ਨੇ ਝੂਠ ਬੋਲਿਆ ਕਿ ਇਹਨਾਂ ਝਾਂਕੀਆਂ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਲਾਈ ਹੋਈ ਹੈ। ਇਹ ਸਭ ਝੂਠ ਹੈ। ਇਸ ਦਾ ਸਭ ਤੋਂ ਵੱਡਾ ਸਬੂਤ ਭਾਰਤ ਸਰਕਾਰ ਦੀ ਵੈਬਸਾਈਟ ਹੈ। ਇਸ ਮੌਕੇ ਮਲਵਿੰਦਰ ਕੰਗ ਨੇ ਇਹ ਵੀ ਕਿਹਾ ਕਿ ਭਾਰਤ ਸਰਕਾਰ ਦੀ ਵੈਬਸਾਈਟ ਵੀ ਖੋਲ ਕੇ ਦੇਖ ਸਕਦੇ ਹੋ ਕਿਵੇਂ ਇਹਨਾਂ ਦੇ ਵਿੱਚੋਂ ਕਿਤੇ ਵੀ ਸੀਐਮ ਮਾਨ ਤੇ ਕੇਜਰੀਵਾਲ ਦੀ ਫੋਟੋ ਜਿਹੜੀ ਨਜ਼ਰ ਨਹੀਂ ਆ ਰਹੀ ਹੈ। ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਸੁਨੀਲ ਜਾਖੜ ਨੇ ਬੀਤੇ ਦਿਨ ਲੋਕਾਂ ਨੂੰ ਗੁੰਮਰਾਹ ਕਰਨ ਲਈ ਝੂਠ ਜਿਹੜਾ ਬੋਲਿਆ। ਸੁਣੋ ਹੋਰ ਕੀ ਕੁਝ ਬੋਲ ਰਹੇ ਨੇ ਮਲਵਿੰਦਰ ਸਿੰਘ ਕੰਗ।
26 ਜਨਵਰੀ ਨੂੰ ਲੈ ਕੇ ਜਿਹੜੀਆਂ 26 ਜਨਵਰੀ ਗਣਤੰਤਰ ਦਿਵਸ ਤੇ ਜਿਹੜੀ ਪਰੇਡ ਹੋਣੀ ਆ, ਉਹਦੇ 'ਚ ਲਗਾਤਾਰ ਦੂਸਰੇ ਸਾਲ ਪੰਜਾਬ ਦੇ ਝਾਂਕੀਆਂ ਨੂੰ ਦਰਕਨਾਰ ਕਰਕੇ ਭਾਜਪਾ ਦੀ ਮੋਦੀ ਸਰਕਾਰ ਨੇ ਪੰਜਾਬ ਨਾਲ ਵਿਤਕਰਾ ਕੀਤਾ ਆ। ਔਰ ਉਸ ਵਿਤਕਰੇ ਨੂੰ ਲੈ ਕੇ ਉਮੀਦ ਕਰਦੇ ਸੀ ਕਿ ਪੰਜਾਬ ਭਾਜਪਾ ਪੰਜਾਬ ਦੇ ਨਾਲ ਖੜੀ ਦਿਖਾਈ ਦਊਗੀ, ਲੇਕਿਨ ਜਿਸ ਤਰੀਕੇ ਨਾਲ ਪੰਜਾਬ ਬੀਜੇਪੀ ਦੇ ਨਵੇਂ ਪ੍ਰਧਾਨ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ, ਔਰ ਮੈਂ ਅੱਜ ਉਹਨਾਂ ਨੂੰ ਐਕਸਪੋਜ਼ ਕਰੂੰਗਾ, ਔਰ ਗਵਰਨਮੈਂਟ ਦੀ, ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਹੈ ਮੇਰੇ ਕੋਲ, ਉਹ ਦਿਖਾ ਕੇ ਐਕਸਪੋਜ਼ ਕਰੂੰਗਾ। ਇਹ ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਜਿਹੜੀ ਹੈ, ਇਹਨਾਂ ਨੇ ਝੂਠ ਦੀ ਦੁਕਾਨ ਖੋਲੀ ਹੋਈ ਹੈ ਜਦੋਂ ਦੇ ਮੋਦੀ ਸਾਹਿਬ ਸੱਤਾ 'ਚ ਆਏ ਆ। WhatsApp university ਵੀ ਇਹਨਾਂ ਦੀ ਕਾਢ ਹੈ ਔਰ ਲਗਾਤਾਰ ਇਹ ਝੂਠ ਬੋਲਦੇ ਆ। ਲੇਕਿਨ ਜਿਸ ਤਰੀਕੇ ਨਾਲ ਪੰਜਾਬ ਦੀਆਂ ਝਾਂਕੀਆਂ ਨੂੰ ਲੈ ਕੇ ਕੱਲ ਜਾਖੜ ਸਾਹਿਬ ਨੇ ਝੂਠ ਬੋਲਿਆ, ਉਹਨੂੰ ਲੈ ਕੇ ਮੈਂ ਅੱਜ ਤੁਹਾਡੇ ਸਾਹਮਣੇ ਕੁਝ ਤੱਥ ਜਿਹੜੇ ਆ ਉਹ ਰੱਖਣਾ ਚਾਹੁੰਦਾ। ਆ ਮੇਰੇ ਕੋਲ ਲੈਪਟਾਪ 'ਚ ਵੀ ਭਾਰਤ ਸਰਕਾਰ ਦਾ ਲਿੰਕ ਹੈ, ਜਿਹੜੀ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਹੈ, ਇਹਦੇ 'ਚ ਜਾ ਕੇ ਤੁਸੀਂ, ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ ਸਾਰੇ ਪੱਤਰਕਾਰ ਦੋਸਤਾਂ ਨੂੰ। ਇਹ 'ਚ ਸੀ ਡਿਟੇਲ ਦੇਖੋ, ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਹੁਣ ਤੱਕ ਜਿਹੜੇ ਜਿਹੜੇ ਸੂਬਿਆਂ ਨੇ ਜਿਹੜੇ ਆਪਣੇ ਝਾਂਕੀਆਂ ਦੇ ਕਨਸੈਪਟ ਜਮ੍ਹਾਂ ਕਰਾਏ ਆ, ਉਹਨਾਂ ਦੀ ਸਾਰੀ ਡਿਟੇਲ ਅਫੀਸ਼ੀਅਲ ਵੈਬਸਾਈਟ ਤੇ ਪਈ ਆ। ਜਾਖੜ ਸਾਹਿਬ ਦਾ ਇਹ ਕਹਿਣਾ ਹੈ ਕਿ ਪੰਜਾਬ ਨੇ ਜਿਹੜੀ ਝਾਂਕੀਆਂ ਦਾ ਕਨਸੈਪਟ ਭੇਜਿਆ ਸੀ, ਜਿਹੜਾ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੀਡੀਆ ਦੇ ਸਾਥੀਆਂ ਦੇ ਸਾਹਮਣੇ 2 ਦਿਨ ਪਹਿਲਾਂ ਰੱਖਿਆ ਸੀ, ਜਿਹਦੇ 'ਚ ਮਾਈ ਭਾਗੋ, ਵੂਮਨ ਇੰਪਾਵਰਮੈਂਟ, ਸਾਡੇ ਜਿਹੜੇ ਸ਼ਹੀਦ ਹੈ, ਚਾਹੇ ਉਹ ਕਰਤਾਰ ਸਿੰਘ ਸਰਾਭਾ ਹੈ, ਚਾਹੇ ਭਗਤ ਸਿੰਘ ਹੈ, ਸ਼ਹੀਦ ਆਜਮ ਭਗਤ ਸਿੰਘ, ਚਾਹੇ ਊਧਮ ਸਿੰਘ ਹੈ, ਚਾਹੇ ਲਾਲਾ ਲਾਜਪਤ ਰਾਏ ਜੀ ਹੈ, ਉਹਨਾਂ ਦੀ ਇੱਕ ਝਾਂਕੀ ਤੇ ਤੀਸਰੀ ਪੰਜਾਬ ਦੇ ਜਿਹੜਾ ਵਿਰਸਾ ਹੈ, ਪੰਜਾਬ ਦਾ ਜਿਹੜਾ ਵਿਰਾਸਤ ਹੈ, ਉਹਨੂੰ ਲੈ ਕੇ ਤੀਜੀ ਝਾਂਕੀ ਭੇਜੀ। ਔਰ ਉਸ ਝਾਂਕੀਆਂ ਦਾ ਕਨਸੈਪਟ ਜਿਹਨੂੰ ਲੈ ਕੇ ਜਾਖੜ ਸਾਹਿਬ ਕਹਿੰਦੇ ਜੀ ਇਹਨਾਂ ਨੇ ਤਾਂ ਮੁੱਖ ਮੰਤਰੀ ਜੀ ਦਾ ਫੋਟੋ ਲਾਤਾ ਸੀ, ਇਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦਾ ਫੋਟੋ ਲਾਤਾ ਸੀ। ਇਹ ਸਿਰੇ ਦਾ ਝੂਠ, ਸਿਰੇ ਤੋਂ ਅਸੀਂ ਨਕਾਰਦੇ ਹਾਂ। ਔਰ ਇਹਦਾ ਸਭ ਤੋਂ ਵੱਡਾ ਸਬੂਤ ਇਹ ਆ ਕਿ ਅਫੀਸ਼ੀਅਲ ਵੈਬਸਾਈਟ ਭਾਰਤ ਸਰਕਾਰ ਦੀ, ਜਿਹਦੇ ਤੇ ਤਮਾਮ ਸੂਬਿਆਂ ਨੇ ਆਪਣੇ ਕਨਸੈਪਟ ਜਮ੍ਹਾਂ ਕਰਾਏ, ਉਹਦੇ ਚ ਮੈਂ ਪੰਜਾਬ ਦੇ ਕਲਿੱਕ ਕਰੂੰਗਾ ਪੰਜਾਬ ਨੂੰ। ਇਹ ਲੈਪਟਾਪ ਤੇ ਵੀ ਖੋਲ ਦਿਓ। ਤੇ ਆ ਜਿਹੜਾ ਤਿੰਨ ਕਨਸੈਪਟ ਹੈ, ਇਹਨੂੰ ਇੱਧਰ ਸਕਰੀਨ ਵੱਲ ਸ਼ੋਅ ਕਰ ਦਿਓ। ਇਹਦੇ 'ਚ ਸਭ ਤੋਂ ਇੱਕ ਨੰਬਰ ਤੇ ਹੈਗਾ ਆ ਪੰਜਾਬ ਦਾ ਅਮੀਰ ਵਿਰਸਾ, ਭੰਗੜੇ, ਗਿੱਧੇ, ਫੁਲਕਾਰੀਆਂ ਕੱਢਦੀਆਂ ਮੁਟਿਆਰਾਂ। ਉਹਦੇ ਨਾਲ ਨਾਲ ਤੀਜੇ ਨੰਬਰ ਤੇ ਹੈਗਾ ਆ ਮਾਈ ਭਾਗੋ ਦੀ ਤਸਵੀਰ ਤੇ ਚੌਥੇ ਨੰਬਰ ਤੇ ਹੈਗਾ ਆ ਮਹਾਨ ਸ਼ਾਸਕ ਜਿਹੜਾ ਦੁਨੀਆ ਦਾ ਮਹਾਨ ਸ਼ਾਸਕ ਹੋਇਆ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਲੈ ਕੇ ਆ। ਤੇ ਪੰਜਵੀਂ ਤੇ ਛੇਵੇਂ ਨੰਬਰ ਤੇ ਸ਼ਹੀਦ ਆਜਮ ਭਗਤ ਸਿੰਘ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ ਤੇ ਊਧਮ ਸਿੰਘ, ਜਿਹੜੇ ਮਹਾਨ ਸ਼ਹੀਦ ਹੋਏ ਤਿਰੰਗੇ ਝੰਡੇ ਨਾਲ, ਇਹਨਾਂ ਦੇ ਜਿਹੜੇ ਟੈਬਲਿਊ ਆ, ਝਾਂਕੀ ਆ। ਇਹ ਤਿੰਨ ਕਨਸੈਪਟ ਜਿਹੜੇ ਪੰਜਾਬ ਸਰਕਾਰ ਨੇ ਭੇਜੇ ਸੀ ਔਰ ਦੇਸ਼ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਜਮ੍ਹਾਂ ਹੈ। ਇਹਨਾਂ 'ਚ ਕਿਤੇ ਵੀ ਨਾ ਤੇ ਕਿਸੇ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਦੀ ਤਸਵੀਰ ਹੈ, ਨਾ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਹੈ।